ਨਾਲ ਐਂਡ ਅਸੀਂ ਤੁਹਾਨੂੰ ਸਿੰਘੂ ਕੁੰਡਲੀ ਬਾਰਡਰ ਤੋਂ ਹਰ ਇੱਕ ਅਪਡੇਟ ਦਿੱਤੀ ਆ। ਅੱਜ ਸਵੇਰ ਤੋਂ ਅਸੀਂ ਵਿਗਿਆਨ ਭਵਨ ਦੇ ਵਿੱਚ ਪਹੁੰਚੇ ਹੋਏ ਸੀ, ਜਿੱਥੇ ਕਿਸਾਨਾਂ ਦੀ ਸਰਕਾਰ ਨਾਲ ਜਿਹੜੀ ਆ ਉਹ ਗੱਲਬਾਤ ਹੋ ਰਹੀ ਸੀ। ਸੋ ਕਿਸਾਨਾਂ ਦੀ ਗੱਲਬਾਤ ਜਿਹੜੀ ਆ ਉਹ ਤਲਖੀ ਦੇ ਵਿੱਚ ਅੱਜ ਨਿਬੜੀ ਤੇ ਬੇਸਿੱਟਾ ਰਹੀ। ਜਿੱਦਾਂ ਹੀ ਅਸੀਂ ਸਿੰਘੂ ਬਾਰਡਰ ਤੇ ਵਾਪਸ ਪਰਤੇ ਹਾਂ ਤਾਂ ਅਸੀਂ ਖੁਦ ਲੰਗਰ ਛਕਣ ਵਾਸਤੇ ਇੱਕ ਲੰਗਰ ਦੇ ਵਿੱਚ ਪਹੁੰਚੇ। ਨਿਰਮਲ ਕੁਟੀਆ ਕਰਨਾਲ ਵਾਲੇ ਦਾ ਲੰਗਰ ਲੱਗਿਆ ਤੇ ਉੱਥੇ ਸਾਨੂੰ ਸਾਡੀਆਂ ਇਹ ਛੋਟੀਆਂ ਬੱਚੀਆਂ ਭੈਣਾਂ ਮਿਲੀਆਂ। ਸੋ ਜਿਨ੍ਹਾਂ ਦਾ ਰੂਪ ਦੇਖ ਕੇ ਸਾਡਾ ਦਿਲ ਕੀਤਾ ਕਿ ਅਸੀਂ ਇਹਨਾਂ ਨਾਲ ਗੱਲਬਾਤ ਕਰੀਏ। ਸੋ ਜਦੋਂ ਅਸੀਂ ਇਹਨਾਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਇਹਨਾਂ ਦੇ ਬਾਰੇ ਜਾਣਿਆ ਕਿ ਤੁਸੀਂ ਕਿੱਥੋਂ ਆਏ ਹੋ, ਤਾਂ ਉਹਨਾਂ ਦਾ ਕਹਿਣਾ ਸੀ ਅਸੀਂ ਪੁਣੇ ਤੋਂ ਆਏ ਹਾਂ, ਜਿਹਦੇ ਵਿੱਚ ਤਿੰਨ ਸਕੀਆਂ ਭੈਣਾਂ ਤੇ ਇੱਕ ਉਹਨਾਂ ਦੀ ਜਿਹੜੀ ਕਜ਼ਨ ਸਿਸਟਰ ਹੈ। ਸੋ ਅ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੇ ਪਿਛੋਕੜ ਬਾਰੇ, ਕਿਉਂਕਿ ਜਿੰਨੀ ਠੇਠ ਪੰਜਾਬੀ ਉਹ ਦੇ ਵਿੱਚ ਗੱਲਬਾਤ ਕਰ ਰਹੇ ਸੀ, ਤਾਂ ਮੇਰੀ ਉਤਸੁਕਤਾ ਵਧੀ ਕਿ ਮੈਂ ਉਹਨਾਂ ਦੇ ਪਿਛਲੇ ਪਿੰਡ ਬਾਰੇ ਜਾਣਾ। ਤੇ ਉਹਨਾਂ ਨੇ ਜਦੋਂ ਦੱਸਿਆ ਕਿ ਸਾਡਾ ਪਿੰਡ ਜਿਹੜਾ ਪਿਛਲਾ, ਸਾਡੇ ਦਾਦਾ ਜੀ ਸਿੰਘੂ ਸਿੰਘਾਂ ਵਾਲੇ ਪਿੰਡ ਜ਼ਿਲ੍ਹਾ ਮੋਗਾ ਦੇ ਵਿੱਚ ਜਿਹੜੇ ਨੇ ਉੱਥੋਂ ਨੇ। ਸੋ ਅ, ਕਿਤੇ ਨਾ ਕਿਤੇ ਮੇਰੀ ਉਹ ਜਿਹੜੇ ਸਵਾਲ ਸੀਗੇ ਉਹਨਾਂ ਦਾ ਜਵਾਬ ਉਸ ਚੀਜ਼ ਤੋਂ ਮਿਲਿਆ ਤੇ ਬਹੁਤ ਹੀ ਪਿਓਰ ਪੰਜਾਬੀ ਦੇ ਵਿੱਚ ਜਦੋਂ ਉਹਨਾਂ ਨੇ ਗੱਲਬਾਤ ਕੀਤੀ ਤੇ ਜਿਹੜੇ ਉਹਨਾਂ ਦੇ ਚਿਹਰੇ ਦੇ ਤੇ ਨੂਰ ਸੀ, ਦੇਖ ਕੇ ਬਹੁਤ ਮਨ ਖੁਸ਼ ਹੋਇਆ ਕਿ ਜਿਸ ਤਰੀਕੇ ਨਾਲ ਅ, ਦੋ ਭੈਣਾਂ ਨੇ ਜਿਹੜੇ ਨੇ ਦੁਮਾਲੇ ਸਜਾਏ ਨੇ, ਤਾਂ ਉਹਨਾਂ ਨੇ ਸ੍ਰੀ ਸਾਹਿਬ ਜਿਹੜਾ ਵਾ ਉਹ ਵੀ ਅ, ਵੱਡਾ ਪਾਇਆ ਹੋਇਆ। ਸੋ ਦੇਖ ਕੇ ਰੂਹ ਜਿਹੜੀ ਆ ਖੁਸ਼ ਹੋਈ, ਸਕੂਨ ਮਿਲਿਆ। ਜਿਹੜੀ ਸਵੇਰ ਦੀ ਥ- ਥਕਾਵਟ ਸੀਗੀ ਜਿਹੜੀ ਸਾਨੂੰ ਵਿਗਿਆਨ ਭਵਨ ਤੇ ਬੇਸਿੱਟਾ ਹੋਈ ਮੀਟਿੰਗ ਦੇ ਨਾਲ ਹੋਈ ਸੀਗੀ, ਸੋ ਉਹ ਇੱਥੇ ਆਣ ਕੇ ਉਸ ਥਕਾਵਟ ਜਿਹੜੀ ਆ ਉਹ ਖਤਮ ਹੋਈ। ਸੋ ਇਹਨਾਂ ਦੇ ਖਿੜੇ ਹੋਏ ਚਿਹਰੇ ਸਾਨੂੰ ਇਹ ਸੰਕੇਤ ਦਿੰਦੇ ਨੇ ਕਿ ਜਦੋਂ ਇਹ ਪੂਨੇ ਦੀ ਧਰਤੀ ਤੋਂ ਚੱਲ ਕੇ ਇੱਥੇ ਪਹੁੰਚੇ ਨੇ, ਤਕਰੀਬਨ ਅਠਾਰਾਂ ਸੌ ਦੋ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ। ਸੋ ਤਿੰਨੋਂ ਭੈਣਾਂ ਕੱਲੀਆਂ ਹੀ, ਅ, ਚਾਰੋਂ ਭੈਣਾਂ ਕੱਲੀਆਂ ਹੀ ਆਈਆਂ ਨੇ। ਸੋ ਮਾਂ-ਬਾਪ ਨੇ ਬੜੇ ਹੌਸਲੇ ਨਾਲ ਭੇਜਿਆ ਕਿ ਤੁਸੀਂ ਬੱਚੇ ਜਾਓ। ਸੋ ਉਹ ਚੀਜ਼ ਜਿਹੜੀ ਆ ਸਾਡੀ ਇਸ ਕਿਸਾਨੀ ਅੰਦੋਲਨ ਨੂੰ ਹੋਰ ਵੀ ਹੌਸਲਾ ਦਿੰਦੀ ਹੈ। ਸੋ ਅਸੀਂ ਗੱਲਬਾਤ ਕਰਦੇ ਹਾਂ। ਸੋ ਉਹਨਾਂ ਦੇ ਸਭ ਤੋਂ ਅ, ਤਿੰਨਾਂ ਭੈਣਾਂ ਚੋਂ ਵੱਡੀ ਭੈਣ ਅ, ਬਲਜੀਤ ਕੌਰ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅ, ਬਲਜੀਤ ਕੌਰ ਜੀ, ਤੁਸੀਂ ਅ, ਆਪਣੀਆਂ ਭੈਣਾਂ ਨਾਲ ਇੱਥੇ ਆਏ ਹੋ। ਸੋ ਤੁਹਾਨੂੰ ਆਉਣ ਲੱਗਿਆਂ ਤੁਹਾਨੂੰ ਤੁਹਾਡੇ ਮਾਂ-ਬਾਪ ਨੇ ਕਿਸੇ ਨੇ ਰੋਕਿਆ ਹੋਵੇ, ਕਿਸੇ ਤੁਹਾਡੇ ਦੋਸਤਾਂ ਨੇ ਰੋਕਿਆ ਹੋਵੇ ਕਿ ਤੁਸੀਂ ਇਸ ਟਾਈਮ ਸੰਘਰਸ਼ ਦਾ ਹਿੱਸਾ ਬਣਨ ਜਾ ਰਹੇ ਹੋ। ਸੋ ਅ, ਜਿੱਥੇ ਅਸੀਂ ਕਹਿੰਦੇ ਵੀ ਹਮੇਸ਼ਾ ਅੰਦੋਲਨ ਅੰਦੋਲਨਕਾਰੀ ਜਿਹੜੇ ਨੇ ਉੱਥੇ ਕੁਝ ਵੀ ਹੋ ਸਕਦਾ। ਖਬਰਾਂ ਜਿਹੜੀਆਂ ਨੇ ਸਾਡਾ ਜਿਹੜਾ ਗੋਦੀ ਮੀਡੀਆ ਬਹੁਤ ਤਰ੍ਹਾਂ ਦੀਆਂ ਦਿਖਾਉਂਦਾ ਹੈ। ਸੋ ਉਹਨੂੰ ਦੇਖ ਕੇ ਤੁਹਾਡੇ ਮਨ ਦੇ ਵਿੱਚ ਕਈ ਵਿਚਾਰ ਵੀ ਆਏ ਹੋਣਗੇ, ਅਸੀਂ ਜਾਈਏ ਨਾ ਜਾਈਏ। ਸੋ ਅ, ਤੁਸੀਂ ਉਹਨੂੰ ਆਪਣੇ ਲਫ਼ਜ਼ਾਂ 'ਚ ਦੱਸੋ, ਅ, ਕਿਉਂਕਿ ਸਾਡੇ ਦਰਸ਼ਕ ਜਿਹੜੇ ਨੇ ਉਹ ਦੇਸ਼ ਤੇ ਵਿਦੇਸ਼ 'ਚ ਵਿੱਚ ਬੈਠੇ ਨੇ, ਕਿਉਂਕਿ ਜੋ ਉਹ ਕਹਿੰਦੇ ਨੇ ਕਿ ਇਹ ਕਿਸਾਨ ਨਹੀਂ, ਇਹ ਤਾਂ ਪੋਲੀਟੀਕਲ ਪਾਰਟੀਆਂ ਦੇ ਲੋਕ ਬੈਠੇ ਹੋਏ ਨੇ, ਪੋਲੀਟੀਕਲ ਪਾਰਟੀਆਂ ਸਿਆਸਤ ਕਰਨ ਵਾਸਤੇ ਬੈਠੀਆਂ ਨੇ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਉਹ ਪੋਲੀਟੀਕਲ ਪਾਰਟੀਆਂ ਬੈਠੀਆਂ ਨੇ, ਹੋ ਸਕਦਾ ਕਿ ਪੰਜਾਬ ਦੇ ਲੋਕ ਸਿਆਸਤ ਕਰਨਾ ਜਾਣਦੇ ਹੋਣ, ਪਰ ਇਹ ਕੀ ਬੱਚੀਆਂ ਜਿਹੜੀਆਂ ਮਹਾਰਾਸ਼ਟਰ ਤੋਂ ਪਹੁੰਚੀਆਂ ਨੇ, ਉਹ ਸਿਆਸਤ ਕਰਨ ਵਾਸਤੇ ਆਈਆਂ ਨੇ?
ਨਹੀਂ, ਬਿਲਕੁਲ ਨਹੀਂ। ਅਸੀਂ ਵੈਸੇ ਜਦੋਂ ਸਟਾਰਟ ਹੋਇਆ ਸੀ ਅੰਦੋਲਨ, ਉਦੋਂ ਤੋਂ ਹੀ ਅਸੀਂ ਸੋਚ ਰਹੇ ਸੀ ਆਉਣ ਦਾ, ਕਿਉਂਕਿ ਇੱਥੇ ਸਾਰੇ ਬਜ਼ੁਰਗ ਬੈਠੇ ਆ, ਅੱਸੀ ਸਾਲ ਤੋਂ ਉੱਤੇ ਬੱਚੇ ਹੈਗੇ ਆ, ਤੇ ਅਸੀਂ ਸਾਨੂੰ ਬਹੁਤ ਬੁਰਾ ਲੱਗ ਰਿਹਾ ਸੀ ਕਿ ਅਸੀਂ ਆ ਨਹੀਂ ਪਾ ਰਹੇ ਇੱਥੇ। ਪਰ ਫਿਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਡਾ ਹੋ ਗਿਆ, ਫਿਰ ਅਸੀਂ ਆ ਗਏ, ਪਲਾਨ ਬਣ ਗਿਆ ਔਰ ਹੋ ਗਿਆ।
ਸੋ ਤੁਸੀਂ ਕਦੋਂ ਆਏ ਹੋ?
ਅਸੀਂ ਕੱਲ੍ਹ ਪਹੁੰਚੇ।
ਸੋ ਇਸ ਵਕਤ ਤੁਸੀਂ ਕਿੱਥੇ ਠਹਿਰੇ ਹੋ, ਇਸ ਅੰਦੋਲਨ ਦੇ ਵਿੱਚ ਜਾਂ ਕਿਤੇ ਹੋਰ?
ਅਸੀਂ ਗੁਰਦੁਆਰਾ ਮਜਨੂ ਕਾ ਟਿੱਲਾ, ਉੱਥੇ ਰੁਕੇ।
ਸੋ ਤੁਹਾਡਾ ਜਿਹੜਾ ਹੁਣ ਇਹ ਦੌਰਾ ਹੈ, ਤੁਸੀਂ ਇਸ ਅੰਦੋਲਨ ਦੇ ਵਿੱਚ ਕਿੰਨੇ ਦਿਨ ਰਹੋਗੇ ਤਾਂ ਇਸ ਤੋਂ ਬਾਅਦ ਵਿੱਚ ਪੰਜਾਬ ਦੇ ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਜਾਓਗੇ?
ਅਸੀਂ ਵੈਸੇ ਤਾਂ ਦੋ ਦਿਨ ਇੱਥੇ ਰੁਕਣ ਲਈ ਆਏ ਸੀ, ਪਰ ਇੱਥੇ ਦਾ ਮਾਹੌਲ ਦੇਖ ਕੇ ਸਾਨੂੰ ਬਹੁਤ ਵਧੀਆ ਲੱਗਿਆ ਤੇ ਅਸੀਂ ਸੋਚ ਰਹੇ ਹੋਰ ਇੱਕ ਦੋ ਦਿਨ ਕਮ ਸੇ ਕਮ ਰੁਕੀਏ ਇੱਥੇ, ਕਿਉਂਕਿ ਅੱਗੇ ਅਸੀਂ ਫਿਰ ਅਨੰਦਪੁਰ ਸਾਹਿਬ ਔਰ ਅੰਮ੍ਰਿਤਸਰ ਜਾਣਾ ਸੀ, ਔਰ ਅਗਰ ਸਾਡੀ ਵਾਪਸੀ ਦੀ ਟਿਕਟ ਬੁੱਕ ਨਹੀਂ ਹੁੰਦੀ ਤਾਂ ਸ਼ਾਇਦ ਅਸੀਂ ਹੋਰ ਰੁਕ ਜਾਣਾ ਸੀ, ਪਰ ਹਾਂਜੀ।
ਸੋ ਜਿਸ ਤਰੀਕੇ ਨਾਲ ਦੇਖੋ, ਅਸੀਂ ਆਪਣੇ ਦਰਸ਼ਕਾਂ ਤੱਕ ਤੇ ਉਹਨਾਂ ਲੋਕਾਂ ਤੱਕ, ਉਹ ਜਿਹੜੇ ਸੁੱਤੇ ਹੋਏ ਜ਼ਮੀਰ ਨੇ, ਜਿਨ੍ਹਾਂ ਦੇ ਮਰੇ ਹੋਏ ਜ਼ਮੀਰ ਨੇ, ਸੋ ਉਹਨਾਂ ਤੱਕ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਆ ਕਿ ਜਦੋਂ ਕੋਈ ਵੀ ਇਸ ਅੰਦੋਲਨ ਦੇ ਵਿੱਚ ਆਉਂਦਾ, ਦੇਖੋ ਦੂਰੋਂ ਬੈਠ ਕੇ, ਦੂਰੋਂ ਦੂਰ ਦੇ ਢੋਲ ਬਹੁਤ ਸੁਹਾਵਣੇ ਲੱਗਦੇ ਨੇ ਕਿ ਅਸੀਂ ਜੋ ਮਰਜ਼ੀ ਕਹਿ ਦਿੰਦੇ ਆ, ਪਰ ਜਦੋਂ ਅਸੀਂ ਨੇੜੇ ਹੋ ਕੇ ਦੇਖਦੇ ਹਾਂ ਤਾਂ ਫਿਰ ਅਸਲ ਸੱਚਾਈ ਪਤਾ ਲੱਗਦੀ ਆ। ਜੋ ਬੀਜੇਪੀ ਦੇ ਲੀਡਰ ਜਿਹੜੇ ਨੇ, ਉਹ ਗਲਤ ਕਵਾਇਤਾਂ ਜਿਹੜੀਆਂ ਨੇ ਕਰ ਰਹੇ ਨੇ, ਬਰਕ ਗਲਤ ਕੋਝੀਆਂ ਹਰਕਤਾਂ ਕਰ ਰਹੇ ਨੇ। ਸੋ ਇਹ ਬੱਚੀਆਂ ਉਹਨਾਂ ਦੀਆਂ ਉਹਨਾਂ ਚੀਜ਼ਾਂ ਦਾ ਜਵਾਬ ਦੇ ਰਹੇ ਕਿ ਜਦੋਂ ਅਸੀਂ ਇੱਥੇ ਆਏ ਹਾਂ ਤਾਂ ਅਸੀਂ ਤਾਂ ਸੋਚ ਕੇ ਕੁਝ ਦਿਨਾਂ ਦਾ ਆਏ ਸੀ, ਪਰ ਜੋ ਮਾਹੌਲ ਇੱਥੇ ਦੇਖਿਆ, ਸਾਡਾ ਦਿਲ ਕਰਦਾ ਕਿ ਅਸੀਂ ਹੋਰ ਸਮਾਂ ਇੱਥੇ ਬਤੀਤ ਕਰੀਏ। ਸੋ ਮੈਂ ਤੁਹਾਡੇ ਦੂਸਰੇ ਸਿਸਟਰ ਛੋਟੇ ਗੱਲ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਤੁਸੀਂ ਆਪਣੇ ਦੇਸ਼ ਵਾਸੀਆਂ ਨੂੰ, ਆਪਣੇ ਮਿੱਤਰਾਂ ਨੂੰ, ਦੋਸਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੇ ਉਹ ਲੀਡਰ ਜਿਹੜੇ ਇਹਨਾਂ ਅੰਦੋਲਨਕਾਰੀ ਜਿਹੜੇ ਆਗੂ ਨੇ ਜਿਹੜੇ, ਸੋ ਉਹਨਾਂ ਨੂੰ ਅਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਆਪਣੇ ਵੀਰ ਵੀਰ ਭੈਣਾਂ ਨੂੰ ਆਹ ਕਹਿਣਾ ਚਾਹੁੰਦੀ ਹਾਂ, ਆਪਣਾ ਵਿਰਸਾ ਸੰਭਾਲੋ ਅਤੇ ਜਿਹੜੀਆਂ ਆਹ ਗੋਦੀ ਮੀਡੀਆ ਜਿਹੜਾ ਝੂਠ ਫੈਲਾ ਰਹੀ ਆ, ਉਹ ਤੋਂ ਅਵੇਅਰ ਰਹੋ ਅਤੇ ਅਸ ਜਿਹੜੀ ਸੱਚਾਈ ਆ ਉਹ ਨਾਲ ਜਾਣੂ ਹੋਵੋ ਅਤੇ ਆਪਣੀ ਆਪ ਦੀ ਰਿਸਰਚ ਕਰੋ ਅਤੇ ਇਹਨਾਂ 'ਚ ਜਿਹੜਾ ਭਰਮ ਆ ਕ੍ਰੀਏਟ ਕਰਨ ਡੇ ਨੇ, ਉਹ ਤੋਂ ਦੂਰ ਰਹੋ। ਮੈਂ ਇਹ ਕਹਿਣਾ ਚਾਹੁੰਦੀ ਹਾਂ ਆਪਣੇ।
ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਮੇਰੀ ਹੁਣ ਪਲੱਸ ਟੂ ਹੋ ਗਈ ਆ, ਮੈਂ ਹੁਣ ਫਸਟ ਈਅਰ 'ਚ ਐਡਮਿਸ਼ਨ ਲੈਣੀ ਆ।
ਸੋ ਜਿਸ ਤਰੀਕੇ ਨਾਲ ਉਹ ਇਹ ਗੱਲ ਕਹਿੰਦੇ ਨੇ ਕਿ ਜਿਹੜੇ ਲੋਕ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਸਕਦਾ, ਤੁਸੀਂ ਤਾਂ ਇੱਕ ਵਿਦਿਆਰਥੀ ਹੋ ਐਂਡ ਇੱਕ ਉਸ ਸਟੇਟ ਨੂੰ ਵੀ ਬਿਲੋਂਗ ਕਰਦੇ ਜਿਹਦੇ ਵਿੱਚ ਮੋਸਟਲੀ ਲੋਕ ਬਹੁਤ ਵੈਲ ਐਜੂਕੇਟਡ ਰਹਿੰਦੇ ਨੇ, ਸੋ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਵੀ ਗੁੰਮਰਾਹ ਹੋ ਕੇ ਇੱਥੇ ਪਹੁੰਚੇ ਹੋ ਗੋਦੀ ਮੀਡੀਆ ਦੇ?
ਬਿਲਕੁਲ ਨਹੀਂ ਜੀ। ਜੇ ਅਸੀਂ ਤਾਂ ਮਤਲਬ ਇੱਥੇ ਆਪਣੇ ਲੋਕ ਆ, ਸਾਨੂੰ ਪਤਾ ਇੱਥੇ ਸੱਚ- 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 ਸੱਚਾਈ ਕੀ ਆ। ਜਿਹੜੇ ਗੋਦੀ ਮੀਡੀਆ ਫੈਲਾ ਰਹੀ ਆ, ਉਹ ਤਾਂ ਸਰਾਸਰ ਝੂਠ ਹੈ, ਇਹ ਤਾਂ ਦਿਸਦਾ ਵਾ। ਇਹ 'ਚ ਕੋਈ ਅ, ਇਹ ਨਹੀਂ ਆ ਵੀ ਅ, ਪਤਾ ਨਹੀਂ ਉਹ ਲੋਕ ਕਿੱਦਾਂ ਗੁੰਮਰਾਹ ਹੁੰਦੇ ਨੇ, ਪਤਾ ਨਹੀਂ ਕਿਹੜੇ ਗੱਲ ਤੋਂ, ਕਿਹੜੇ ਬੇਸਿਸ ਤੋਂ ਉਹਨਾਂ ਨੂੰ ਉਹ ਸੱਚ ਲੱਗਦਾ ਆ। ਪਰ ਸਾਨੂੰ ਤਾਂ ਇੱਥੇ ਆ ਕੇ ਵੀ ਦੱਸਦੇ ਨਾ ਕਿ ਇੱਥੇ ਕਿੰਨੀ ਸੱਚਾਈ ਆ, ਕਿੰਨਾ ਕਿ- ਅ, ਕੋਈ ਇੱਥੇ ਪੋਲੀਟੀਕਲ ਹੈ ਹੀ ਨਹੀਂ ਵੀ ਜੋ ਅ, ਕਹਿੰਦੇ ਆ ਵੀ ਪੋਲੀਟੀਕਲੀ ਲੀਡਡ ਆ, ਇੱਦਾਂ ਕੁਝ ਹੈ ਹੀ ਨਹੀਂ, ਤਾਂ ਨਹੀਂ ਐਵੇਂ ਲੱਗੇ ਆ।
ਸੋ ਅ, ਅ, ਮੇਰੇ ਨਾਲ ਸਾਡੇ ਸਹਿਯੋਗੀ ਸਾਥੀ ਪ੍ਰਿਆ ਜੀ ਬੈਠੇ ਹੋਏ ਨੇ। ਅ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਉਹਨਾਂ ਦਾ ਵੀ ਦਿਲ ਕੀਤਾ ਕਿ ਅੱਜ ਤੁਸੀਂ ਸਰ ਮੇਰੀ ਵੀ ਇੰਟਰਵਿਊ ਕਰੋ। ਕਹਿੰਦੇ ਮੈਂ ਬਹੁਤ ਸਾਰੇ ਲੋਕਾਂ ਦੀ ਇੰਟਰਵਿਊ ਕਰ ਕਰ ਥੱਕ ਗਈ ਹਾਂ। ਸੋ ਪ੍ਰਿਆ ਜੀ, ਅ, ਜਿਸ ਤਰੀਕੇ ਨਾਲ ਪਿਛਲੇ ਤਕਰੀਬਨ ਤਰਤਾਲੀ ਦਿਨਾਂ ਤੋਂ ਅਸੀਂ ਜਿਹੜੇ ਲਗਾਤਾਰ ਆਪਣੇ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਾ ਰਹੇ ਹਾਂ, ਸੋ ਤੁਸੀਂ ਉਸ ਨੂੰ, ਇਸ ਤਰਤਾਲੀ ਦਿਨਾਂ ਦੇ ਇਸ ਟੋਟਲ ਐਕਸਪੀਰੀਅੰਸ ਨੂੰ ਤੁਸੀਂ ਦਰਸ਼ਕਾਂ ਤੱਕ ਦੱਸੋ, ਕਿਉਂਕਿ ਤੁਸੀਂ ਇਸ ਟਾਈਮ ਆਪਣੀਆਂ ਉਹ ਭੈਣਾਂ ਦੇ ਵਿੱਚ ਬੈਠੇ ਹੋ ਜਿਹੜੀਆਂ ਦੂਰੋਂ ਆਈਆਂ ਨੇ, ਤੇ ਕਿਤੇ ਨਾ ਕਿਤੇ ਤੁਹਾਡੇ ਵੀ ਜਿਹੜੀ ਫੀਲਿੰਗਸ ਆ ਉਹ ਬਾਹਰ ਆ ਰਹੀ ਆ। ਸੋ ਮੈਂ ਚਾਹੁੰਦਾ ਕਿ ਤੁਸੀਂ ਵੀ ਇਸ ਚੀਜ਼ ਨੂੰ ਸ਼ੇਅਰ ਕਰੋ, ਤਾਂ ਫਿਰ ਤੁਸੀਂ ਅ, ਅਗਲੀਆਂ ਦੋ ਭੈਣਾਂ ਨਾਲ ਜਿਹੜੀ ਆ ਉਹ ਗੱਲਬਾਤ ਕਰੋ।
ਅ, ਸ਼ੁਕਰੀਆ ਕਮਲ ਜੀ। ਅ, ਤੁਸੀਂ ਕਿਹਾ ਕਿ ਤਰਤਾਲੀ ਦਿਨ ਦਾ ਜੋ ਐਕਸਪੀਰੀਅੰਸ ਉਹ ਸ਼ੇਅਰ ਕਰੋ। ਅ, ਤੁਸੀਂ ਜਦੋਂ ਕਿਹਾ ਕਿ ਤਰਤਾਲੀ ਦਿਨ, ਮੈਨੂੰ ਫੇਰ ਚੇਤੇ ਆਇਆ ਕਿ ਸੱਚੀ ਤਰਤਾਲੀ ਦਿਨ, ਮਤਲਬ ਤਰਤਾਲੀ ਦਿਨ ਦਾ ਸਮਾਂ ਬਿਲਕੁਲ ਨਹੀਂ ਲੱਗ ਰਿਹਾ, ਇੰਜ ਲੱਗ ਰਿਹਾ ਕਿ ਨਹੀਂ, ਕੱਲ੍ਹ ਹੀ ਤਾਂ ਘਰੋਂ ਆਏ ਆ, ਕੱਲ੍ਹ ਹੀ ਤਾਂ ਘਰੋਂ ਆਏ ਆ। ਹਰ ਦਿਨ ਜਦੋਂ ਨਵਾਂ ਪੈਰ ਪੁੱਟਦੇ ਆ ਤੇ ਨਵੀਂ ਚੀਜ਼ਾਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ, ਨਵੀਂ ਨਵੇਂ ਹੌਸਲੇ ਬੁਲੰਦ ਕਰਨ ਵਾਲੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ, ਨਵੇਂ ਜਜ਼ਬੇ ਦੇਖਣ ਨੂੰ ਮਿਲ ਰਹੇ ਨੇ। ਸੋ ਮੁਲਾਕਾਤਾਂ ਵੱਧ ਰਹੀਆਂ ਨੇ, ਜਜ਼ਬੇ ਵੱਧ ਰਹੇ ਨੇ। ਜਿਵੇਂ ਜਿਵੇਂ ਅਸੀਂ ਅੱਗੇ ਅੱਗੇ ਵੱਧਦੇ ਹਾਂ, ਉਂਝ ਉਂਝ ਸਾਡੇ ਹੌਸਲੇ ਵੀ ਬੁਲੰਦ ਹੁੰਦੇ ਆ। ਸਾਡਾ ਵੀ ਜੀ ਨਹੀਂ ਕਰਦਾ ਕਿ ਅਸੀਂ ਘਰਾਂ ਨੂੰ ਜਾਈਏ। ਦਿਲ ਬਸ ਇਹੀ ਕਰਦਾ ਹੈ ਕਿ ਜਜ਼ਬੇ ਵਾਲੇ ਲੋਕ ਸਾਡੇ ਅ, ਕੈਮਰੇ ਤੋਂ ਕਿਤੇ ਛੁੱਟ ਨਾ ਜਾਣ। ਜਿਹੜੇ ਲੋਕ ਰਜਾਈਆਂ ਦੇ ਵਿੱਚ ਬੈਠੇ ਹੋਏ ਨੇ, ਰਜਾਈਆਂ ਦੇ ਨਿੱਘ ਮਾਣ ਰਹੇ ਨੇ, ਉਹਨਾਂ ਤੋਂ ਕਿਤੇ ਇਹ ਜਿਹੜੇ ਜਜ਼ਬੇ ਵਾਲੇ ਲੋਕ ਨੇ ਕਿਤੇ ਛੁੱਟ ਨਾ ਜਾਣ। ਉਹਨਾਂ ਨੂੰ ਵੀ ਦੇਖ ਕੇ ਥੋੜ੍ਹਾ ਜਿਹਾ ਲੱਗੇ ਕਿ ਇਹ ਜਾ ਸਕਦੇ ਨੇ ਤੇ ਅਸੀਂ ਕਿਉਂ ਨਹੀਂ ਜਾ ਸਕਦੇ। ਸੋ ਹੋਰ ਵੀ ਜਿਹੜੇ ਐਕਸਪੀਰੀਅੰਸ ਤਾਂ ਮੈਂ ਚਾਹੂੰਗੀ ਕਿ ਜਦੋਂ ਖੁੱਲ੍ਹਾ ਟਾਈਮ ਹੋਏਗਾ, ਮੈਂ ਇਕੱਲੀ ਬੈਠ ਕੇ ਵੀ ਬੋਲ ਸਕਦੀ ਹਾਂ, ਇੰਨਾ ਜ਼ਿਆਦਾ ਐਕਸਪੀਰੀਅੰਸ ਇਕੱਠਾ ਕਰ ਲਿਆ ਹੋਇਆ ਹੈ। ਸੋ ਅ, ਜ- ਬਾਕੀ ਜਿਹੜੀਆਂ ਦੋ ਭੈਣਾਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਇਸ ਮੋਰਚੇ ਦੇ ਵਿੱਚ ਮੈਂ ਮੇਰਾ ਸਭ ਤੋਂ ਪਹਿਲਾ ਸਵਾਲ ਤੁਹਾਡੇ ਤੋਂ ਇਹ ਹੋਏਗਾ, ਅੱਜ ਤੋਂ ਪਹਿਲਾਂ ਕਦੀ ਮੋਰਚੇ ਦੇ ਵਿੱਚ ਗਏ ਹੋ, ਇੰਜ ਮੰਜਿਆਂ ਤੇ ਬੈਠੇ ਹੋ?
ਨਹੀਂ ਜੀ, ਇਹ ਤਾਂ ਸਾਡੇ ਲਾਈਫ ਟਾਈਮ ਇੱਦਾਂ ਐਕਸਪੀਰੀਅੰਸ ਆ ਜੋ ਪਹਿਲੀ ਵਾਰ ਆ ਤੇ ਮੈਨੂੰ ਲੱਗਦਾ ਤੇ ਅੱਗੇ ਕਦੀ ਨਹੀਂ ਹੋਵੇਗਾ। ਇੱਦਾਂ ਦਾ ਐਕਸਪੀਰੀਅੰਸ ਸਾਨੂੰ ਮਿਲਿਆ ਇੱਥੇ।
ਇਹ ਟੀਵੀ ਦੇ ਵਿੱਚ ਜਾਂ ਹੋਰ ਇਤਿਹਾਸਕ, ਮਤਲਬ ਟੀਵੀ ਦੇ ਵਿੱਚ ਕਦੀ ਅੰਦੋਲਨ ਦੇ ਬਾਰੇ ਸੁਣਿਆ ਹੈ?
ਆ ਆਲੋ- ਅੰਦੋਲਨ ਬਾਰੇ ਸੁਣਿਆ, ਬਾਕੀ ਜੋ ਸੀਗੇ ਉਹ ਅ, ਤਾਂ
ਲੀਡਰਾਂ ਦੇ ਉਹਦੇ ਵਿੱਚ
ਹਾਂਜੀ, ਉਹ ਪੋਲੀਟੀਕਲ ਕਰ ਦਿੰਦੇ ਉਹ।
ਤੁਸੀਂ ਪੁਣੇ ਤੋਂ ਆਏ ਹੋ?
ਹਾਂਜੀ।
ਓਕੇ, ਜਦੋਂ ਤੁਸੀਂ ਪੁਣੇ ਸੀਗੇ, ਜਦੋਂ ਤੁਸੀਂ ਘਰੇ ਸੀਗੇ, ਜਦੋਂ ਤੁਹਾਡੇ ਟੀਵੀ ਸਕਰੀਨ ਚੱਲਦੇ ਸੀਗੇ, ਟੀਵੀ ਤੇ ਕੀ ਦਿਖਾਈ ਦਿੰਦਾ ਸੀ ਤੇ ਇੱਥੇ ਆ ਕੇ ਕੀ ਦੇਖ ਰਹੇ ਹੋ?
ਜੋ ਟੀਵੀ ਤੇ ਗੋਦੀ ਮੀਡੀਆ ਦਿਖਾਉਂਦੀ ਆ, ਜੋ ਹੋਰ ਅਸੀਂ ਇੱਥੇ ਦੇਖਿਆ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਉਹ ਮੀਡੀਆ 'ਚ ਦਿਖਾਉਂਦੇ ਜੇ ਕਿ ਅ, ਸਭ ਪੋਲੀਟੀਕਲ ਹੈ ਕੀਤਾ, ਆਪੋਜੀਸ਼ਨ ਪੋਲੀਟੀਕਲ ਨੇ ਕੀਤਾ ਹੈ, ਪਰ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਇਹ ਸਾਰੇ ਜੋ ਹੈ ਕਿਸਾਨ ਯੂਨੀਅਨ ਹੀ ਹੈਗੇ ਆ ਇੱਥੇ, ਹੋਰ ਕੁਝ ਪੋਲੀਟੀਕਲ ਨਹੀਂ ਆ।
ਤੁਸੀਂ ਸਵੇਰ ਤੋਂ ਇੱਥੇ ਸੀਗੇ, ਸੇਵਾ ਨਿਭਾਈ?
ਹਾਂਜੀ।
ਸੇਵਾ ਨਿਭਾ ਕੇ ਦਿਲ ਨੂੰ ਸਕੂਨ ਮਿਲ ਰਿਹਾ?
ਹਾਂਜੀ, ਜੋ ਅ, ਕਿਰਪਾ ਹੋਈ ਹੈ ਗੁਰੂ ਸਾਹਿਬ ਦੀ ਕਿ ਅਸੀਂ ਇੱਥੇ ਆ ਸਕੇ ਹੋਰ ਅ, ਸੇਵਾ ਕਰ ਸਕੇ, ਬਹੁਤ ਸਾਨੂੰ ਅੱਛਾ ਲੱਗਾ।
ਜੀ, ਤੁਹਾਡਾ ਨਾਮ?
ਗੁਰਲੀਨ।
ਗੁਰਲੀਨ, ਗੁਰਲੀਨ, ਜਦੋਂ ਤੁਸੀਂ ਘਰੇ ਕਿਹਾ ਕਿ ਮੈਂ ਨਾ ਅੰਦੋਲਨ ਦੇ ਵਿੱਚ ਜਾਣਾ, ਮੈਂ ਅੰਦੋਲਨ ਦਾ ਹਿੱਸਾ ਬਣਨਾ, ਪਹਿਲਾਂ ਸੱਚ ਦੱਸਿਓ, ਪਹਿਲਾ ਜਵਾਬ ਮੰਮਾ ਦਾ ਕੀ ਸੀ, ਮੰਮਾ ਪਾਪਾ ਦਾ ਕੀ ਸੀ?
ਅ, ਮੰਮੀ ਕਹਿੰਦੀ ਕਿ ਮੈਨੂੰ ਜ਼ਰੂਰ ਜਾ, ਤੂੰ ਅੰਦੋਲਨ ਤੇ ਹਿੱਸਾ ਲੈ, ਇਹ ਸਾਡਾ ਅ, ਮਤਲਬ ਕਿਸਾਨਾਂ ਦਾ ਹੈ, ਤੂੰ ਜ਼ਰੂਰ ਜਾ ਭੈਣਾਂ ਨਾਲ ਆਪਣੀ।
ਪੁਣੇ ਤੋਂ ਇੰਨੀ ਦੂਰ ਜਦੋਂ ਆਏ ਹੋ, ਇੱਕ ਵਾਰ ਵੀ ਮਾਪਿਆਂ ਨੇ ਰੋਕਿਆ ਨਹੀਂ ਹੈ? ਸੱਚ ਦੱਸਿਓ, ਜਦੋਂ ਅਸੀਂ ਕਈ ਵੇਲੇ ਬਾਹਰ ਜਾਣ ਦੀ ਜਿੱਦ ਕਰਦੇ ਹਾਂ, ਅਸੀਂ ਪਾਰਟੀਆਂ ਦੇ ਵਿੱਚ ਜਾਣ ਦੀ ਜਿੱਦ ਕਰਦੇ ਹਾਂ, ਕਿੰਨੀ ਕੁ ਰੋਕ ਟੋਕ ਪੈਂਦੀ ਹੈ?
ਜੀ, ਤਦੋਂ ਰੋਕ ਟੋਕ ਹੁੰਦੀ ਆ, ਪਰ ਜਦੋਂ ਅਸੀਂ ਇੱਥੇ ਆ ਰਹੇ ਸੀ ਸਾਨੂੰ ਕਿਸੇ ਨੇ ਨਹੀਂ ਰੋਕਿਆ। ਮੇਰੇ ਮਾਮਾ ਕਹਿੰਦੇ ਕਿ ਅ, ਤੁਸੀਂ ਜਾਓ, ਉੱਥੇ ਸਾਡੇ ਹੀ ਸਾਰੇ ਲੋਕ ਆ, ਤੁਹਾਨੂੰ ਕੋਈ ਫਿਕਰ ਕਰਨ ਦੀ ਵੀ ਲੋੜ ਨਹੀਂ।
ਉਹਨਾਂ ਨੇ ਕਿਹਾ ਸਾਡੇ ਲੋਕ ਆ, ਤੁਹਾਨੂੰ ਆ ਕੇ ਆਪਣੇ ਲੋਕ ਲੱਗੇ?
ਹਾਂਜੀ, ਬਿਲਕੁਲ, ਇਹ ਸਾਰੇ ਸਾਡੇ ਹੀ ਲੋਕ ਲੱਗੇ ਸਾਨੂੰ। ਇੰਨਾ ਇੱਥੇ ਆਪਣਾਪਨ ਆ, ਅਸੀਂ ਉੱਥੇ ਸੇਵਾ ਵੀ ਕਰ ਰਹੇ ਸੀ ਤਾਂ ਇੰਨੇ ਵੈਲਕਮਿੰਗ ਔਰ ਇੰਨੇ ਅੱਛੇ ਲੋਕ ਸੀਗੇ, ਪੂਰੇ ਦਿਨ ਅਸੀਂ ਉਹਨਾਂ ਨਾਲ ਅ, ਬੈਠੇ ਸੀਗੇ ਸੇਵਾ ਕਰਨ।
ਅੱਛਾ ਗੁਰਲੀਨ, ਪੁਣੇ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਕਿਸਾਨੀ ਅੰਦੋਲਨ ਨੂੰ ਲੈ ਕੇ? ਉੱਥੇ ਲੋਕ ਸਮਝ ਰਹੇ ਨੇ ਕਿ ਕਿਉਂ ਲੋਕ ਬੈਠੇ ਨੇ ਉੱਥੇ? ਕੀ ਮਾਹੌਲ ਦੇਖਣ ਨੂੰ ਮਿਲਦਾ ਹੈ ਪੁਣੇ ਦੇ ਵਿੱਚ?
ਅ, ਉੱਥੇ ਇੰਨੀ ਅਵੇਅਰਨੈਸ ਨਹੀਂ ਆ ਇਸ ਅੰਦੋਲਨ ਬਾਰੇ, ਪਲੱਸ ਉੱਥੇ ਅ, ਮਤਲਬ ਜੋ ਮੀਡੀਆ ਜੋ ਨਿਊਜ਼ ਦੇਖਦੇ ਆ ਉੱਥੇ, ਉਹ ਉਹਨਾਂ ਨੂੰ ਮਤਲਬ ਅਲੱਗ ਹੀ ਹੈਗਾ, ਬਟ ਜੋ ਮਤਲਬ ਸਾਡੇ ਪੋਸਟ ਅਸੀਂ ਜੋ ਇੰਸਟਾਗ੍ਰਾਮ ਵਗੈਰਾ ਉੱਤੇ ਪਾਉਂਦੇ ਆ ਤਾਂ ਉਹਨੂੰ ਥੋੜ੍ਹਾ ਸੱਚ ਪਤਾ ਲੱਗਦਾ ਹੈ ਕਿ ਅੱਛਾ, ਕਿ ਇਹ ਸੱਚਾਈ ਆ।
ਜਿਵੇਂ ਕਿ ਹੁਣ ਜਦੋਂ ਇੱਥੇ ਕੱਲ ਟਰੈਕਟਰ ਮਾਰਚ ਸੀਗਾ, ਪੰਜਾਬ ਦੇ ਵਿੱਚ ਰੈਲੀਆਂ ਕੱਢੀਆਂ ਗਈਆਂ, ਹੋਰ ਪਲੇਸਿਸ 'ਚ ਕੱਢੀਆਂ ਗਈਆਂ, ਇੱਥੇ ਜਦੋਂ ਥਾਲੀਆਂ ਵਜਾਉਣ ਨੂੰ ਕਿਹਾ ਗਿਆ ਕਿਸਾਨਾਂ ਵੱਲੋਂ, ਜਦੋਂ ਮਨ ਕੀ ਬਾਤ ਸੀ ਪੰਜਾਬ ਦੇ ਵਿੱਚ ਜਾਂ ਹੋਰ ਰਾਜਾਂ ਦੇ ਵਿੱਚ ਇਹ ਥਾਲੀਆਂ ਵਜਾਈਆਂ ਗਈਆਂ, ਉਹ ਜਿਹੜੇ ਅਸਰ ਸੀਗੇ ਕੀ ਉਹ ਪੁਣੇ ਦੇ ਵਿੱਚ ਦੇਖਣ ਨੂੰ ਮਿਲੇ ਸੀਗੇ?
ਅ, ਨਹੀਂ, ਉਹ ਤਾਂ ਨਹੀਂ ਦੇਖ ਰਹੇ ਸੀਗੇ ਉੱਥੇ।
ਇੱਥੇ ਤੁਹਾਨੂੰ ਪਤਾ ਹੈ ਕਿ ਮਹਾਰਾਸ਼ਟਰ ਦੇ ਬਹੁਤ ਸਾਰੇ ਕਿਸਾਨ ਆਏ, ਉਹਨਾਂ ਦੇ ਨਾਲ ਮੁਲਾਕਾਤ ਹੋਈ ਤੁਹਾਡੀ?
ਅ, ਆਏ ਆ, ਪਤਾ ਲੱਗਾ ਸੀ ਸਾਨੂੰ, ਪਰ ਅਸੀਂ ਅ, ਮੁਲਾਕਾਤ ਨਹੀਂ ਹੋਈ ਸਾਡੀ। ਹੋਰ ਅ, ਪੁਣੇ ਵਿੱਚ ਵੀ ਅ, ਇਸ ਅੰਦੋਲਨ ਨੂੰ ਮੱਦੇਨਜ਼ਰ ਰੱਖ ਕੇ ਇੱਕ ਰੈਲੀ ਕੱਢੀ ਸੀ, ਹੋਰ ਉੱਥੇ ਵੀ ਜੋ ਅ, ਆਪਣੇ ਭਾਈਚਾਰੇ ਦੇ ਲੋਕ ਆ, ਉਹਨਾਂ ਨੇ ਵੀ ਉਹ ਰੈਲੀ ਵਿੱਚ ਅ, ਆਏ ਸੀਗੇ।
ਹੁਣ ਇਸ ਅ, ਅੰਦੋਲਨ ਤੋਂ ਬਾਅਦ ਤੁਸੀਂ ਕਿੱਥੇ ਕਿੱਥੇ ਘੁੰਮਣ ਜਾ ਰਹੇ ਹੋ ਜਾਂ ਦਰਸ਼ਨ ਕਰਨ ਜਾ ਰਹੇ ਹੋ? ਮੈਨੂੰ ਪਤਾ ਲੱਗਾ ਹੈ ਕਿ ਤੁਸੀਂ ਅ, ਟਿਕਟਾਂ ਬੁੱਕ ਕੀਤੀਆਂ ਹੋਈਆਂ ਨੇ, ਉਹ ਕਿਹੜੇ ਪਲੇਸਿਸ ਦੀਆਂ ਨੇ?
ਅਸੀਂ ਇੱਥੋਂ ਅੱਗੇ ਅਨੰਦਪੁਰ ਸਾਹਿਬ ਅਤੇ ਦਰਬਾਰ ਸਾਹਿਬ ਜਾਣਾ ਅੰਮ੍ਰਿਤਸਰ, ਅਤੇ ਫਿਰ ਉਸ ਤੋਂ ਬਾਅਦ ਵਾਪਿਸ।
ਜੀ, ਸੋ ਜੋਸ਼ ਭਰ ਰਹੀਆਂ ਨੇ ਇਹ ਜਿਹੜੀਆਂ ਅ, ਅ, ਭੈਣਾਂ ਨੇ, ਉਹ ਜੋਸ਼ ਭਰ ਰਹੀਆਂ ਨੇ ਸੱਚਮੁੱਚ। ਮੈਂ ਪਹਿਲਾਂ ਵੀ ਕਿਹਾ ਕਿ ਇੱਕ ਇੱਕ ਕਦਮ ਜਦੋਂ ਅਸੀਂ ਤੁਰਦੇ ਹਾਂ, ਸਾਨੂੰ ਜੋਸ਼ੀਲੇ ਲੋਕ ਮਿਲ ਰਹੇ ਨੇ ਤੇ ਅਸੀਂ ਉਹਨਾਂ ਨੂੰ ਕੈਮਰੇ ਦੇ ਅੱਗੇ ਸਾਡਾ ਦਿਖਾਉਣ ਦਾ ਮਕਸਦ ਸਿਰਫ ਇਹੀ ਹੈ, ਜਿਹੜੇ ਘਰੇ ਦੇਖ ਰਹੇ ਨੇ ਉਹ ਇੱਕ ਵਾਰ ਜ਼ਰੂਰ ਪਛਤਾਣ ਕਿ ਇਹ ਗਏ ਨੇ ਤੇ ਅਸੀਂ ਕਿਉਂ ਨਹੀਂ ਗਏ।
ਸੋ ਅ, ਬਿਲਕੁਲ ਪ੍ਰਿਆ ਜੀ, ਅ, ਮੇਰੇ ਖਿਆਲ ਨਾਲ ਤੁਹਾਨੂੰ ਵੀ ਥਕਾਵਟ ਹੋ ਰਹੀ ਸੀ ਜਦੋਂ ਇੱਥੇ ਆ ਰਹੇ ਸੀ ਆਪਾਂ, ਤੇ ਸ਼ਾਇਦ ਤੁਹਾਡੀ ਵੀ ਥਕਾਨ ਦੂਰ ਹੋਈ ਹੋਊਗੀ ਇਹਨਾਂ ਦੇ ਇਹ ਮਿੱਠੇ ਬੋਲ ਸੁਣ ਕੇ, ਇੱਕ ਪੋਜ਼ਿਟਿਵਿਟੀ ਜਿਹੜੀ ਹੈ ਇਹਨਾਂ ਦੇ ਅੰਦਰੋਂ ਮਿਲੀ। ਸੋ ਅ, ਮੈਂ ਦੇਖ ਰਿਹਾ ਕਿ ਸਾਡੇ ਇਹ ਛੋਟੇ ਭੈਣ ਇਹ ਗੱਲ ਕਹਿ ਰਹੇ ਸੀ ਕਿ ਮੈਂ ਕਦੀ ਕੈਮਰੇ ਸਾਹਮਣੇ ਬੋਲੀ ਨਹੀਂ, ਪਰ ਜਿਸ ਤਰੀਕੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਤੇ ਉਹਨਾਂ ਦੀ ਗੱਲ ਦਾ ਜਵਾਬ ਦੇਣ ਵਾਸਤੇ ਵੀ ਇਹ ਤਤਪਰ ਸੀਗੇ ਕਿ ਜਦੋਂ ਉਹਨਾਂ ਨੇ ਤੁਸੀਂ ਇਹ ਪੁੱਛਿਆ ਕਿ ਤੁਹਾਡੇ ਮਾਂ-ਬਾਪ ਨੇ ਤੁਹਾਨੂੰ ਸੱਚ ਦੱਸਿਓ ਰੋਕਿਆ ਤਾਂ ਨਹੀਂ, ਤੇ ਇਹ ਕਹਿੰਦੇ ਵੀ ਨਹੀਂ, ਸਾਨੂੰ ਕਦੇ ਨਹੀਂ ਰੋਕਿਆ। ਪਰ ਮੈਂ ਇਹ ਜਾਣਨਾ ਚਾਹੁੰਦਾ ਕਿ ਤੁਹਾਨੂੰ ਜਦੋਂ ਅਸੀਂ ਛੋਟੇ ਹੁੰਦੇ ਸੀ ਖੁਦ ਵੀ, ਜਦੋਂ ਕਦੀ ਨਾਨਕੇ ਜਾਣਾ ਜਾਂ ਕਿਤੇ ਰਿਸ਼ਤੇਦਾਰੀ ਦੇ ਜਾਣਾ, ਤਾਂ ਸਾਨੂੰ ਉਨੀ ਖੁਸ਼ੀ ਹੁੰਦੀ ਸੀ ਵੀ ਲਓ ਵੀ ਅਸੀਂ ਜਾਣਾ, ਓਨਾ ਚਾਅ ਹੁੰਦਾ। ਕਿਆ ਤੁਹਾਨੂੰ ਉਹ ਚਾਅ ਇੱਥੇ ਆਉਣ ਲਈ ਮਹਿਸੂਸ ਹੋਇਆ?
ਹਾਂਜੀ, ਬਿਲਕੁਲ। ਓਨਾ ਹੀ ਚਾਅ।
ਸੋ ਤੁਹਾਨੂੰ ਕਿੱਦਾਂ ਲੱਗਿਆ ਕਿ ਅੱਜ ਤੁਸੀਂ ਇੱਕ, ਕਿਉਂਕਿ ਤੁਹਾਡਾ ਪਿਛੋਕੜ ਇੱਥੇ ਦਾ ਆ ਕਿ ਅਸੀਂ ਆਪਣੇ ਪਿੰਡ ਵਾਪਸ ਆਏ ਹਾਂ, ਸੋ ਉਸ ਸੱਥ ਦੇ ਵਿੱਚ ਬੈਠੇ ਆ, ਸਾਡੇ ਵੱਡੇ ਬਜ਼ੁਰਗ ਬੈਠੇ ਨੇ ਇੱਥੇ, ਸੋ ਤੁਹਾਨੂੰ ਕਿਸ ਤਰੀਕੇ ਦਾ ਮਹਿਸੂਸ ਹੋਇਆ ਇੱਥੇ?
ਸਾਨੂੰ ਬਹੁਤ ਵਧੀਆ ਲੱਗਾ ਸੱਚੀ। ਮਤਲਬ ਹੁਣੇ ਵੀ ਵਾਪਿਸ ਜਾਣ ਦਾ ਬਿਲਕੁਲ ਮਨ ਨਹੀਂ ਕਰ ਰਿਹਾ, ਇੱਥੇ ਹੀ ਰੁਕਣ ਦਾ ਮਨ ਕਰ ਰਿਹਾ।
ਜੀ ਕਮਲ ਜੀ, ਅ, ਅ, ਭੈਣਾਂ ਨਾਲ ਤਾਂ ਗੱਲਬਾਤ ਕੀਤੀ ਹੈ, ਜੋਸ਼ ਵੀ ਪੂਰਾ ਭਰ ਗਿਆ। ਮੈਂ ਪਿੱਛੇ ਬਾਪੂ ਜੀ ਨਾਲ ਗੱਲ ਕਰੂੰਗੀ। ਸਭ ਤੋਂ ਜ਼ਿਆਦਾ ਜੋਸ਼ ਉਹਨਾਂ ਦੇ ਵਿੱਚ ਸੀ ਕਿ ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰੋ, ਗੱਲਬਾਤ ਕਰੋ। ਸੋ ਮੈਂ ਇਹਨਾਂ ਦੇ ਨਾਲ ਵੀ ਗੱਲਬਾਤ ਕਰੂੰਗੀ। ਬਾਪੂ ਜੀ, ਕਦੀ ਕਿਸੇ ਅੰਦੋਲਨ ਦੇ ਵਿੱਚ ਅ, ਭੈਣਾਂ ਕਹਿ ਲਓ, ਬੇਟੀਆਂ ਕਹਿ ਲਓ, ਤੁਹਾਡੇ ਆਲੇ ਦੁਆਲੇ ਇੱਦਾਂ ਬੈਠੀਆਂ ਸੀ ਹੌਸਲਾ ਦੇਣ ਦੇ ਲਈ ਕਿ ਆ ਬਾਪੂ ਜੀ ਅਸੀਂ ਤੁਹਾਡੇ ਨਾਲ ਹੈ, ਚਲੋ ਅੱਗੇ?
ਸਾਡੀਆਂ ਧੀਆਂ ਦਾ ਹੌਸਲਾ ਦੇਖ ਕੇ ਤਾਂ ਮੈਨੂੰ ਇੰਨਾ ਜ਼ਿਆਦਾ ਉਹ ਹੋ ਗਿਆ, ਭਾਵੇਂ ਅਸੀਂ ਇੱਕ ਮਹੀਨੇ ਤੋਂ ਇੱਥੇ ਬੈਠੇ ਹਾਂ ਤੇ ਪਰ ਇਹ ਜਿਹੇ ਬੱਚੇ ਜਿਹੜੇ ਹਜ਼ਾਰਾਂ ਕਿਲੋਮੀਟਰਾਂ ਤੋਂ ਇੱਥੇ ਆ ਕੇ ਸਾਡੇ ਅੰਦੋਲਨ ਦਾ ਹਿੱਸਾ ਬਣੇ ਨੇ, ਇੱਕ ਇਹਨਾਂ ਨੂੰ ਇਹ ਇੱਕ ਹਿੰਦੁਸਤਾਨ ਦੇ ਵਿੱਚ ਇੱਕ ਨਵਾਂ ਇਨਕਲਾਬ ਲਿਆਉਣ ਵਾਸਤੇ ਸਾਡੇ ਇਹ ਬਰਾਬਰ ਖੜ੍ਹ ਕੇ ਸਹਾਈ ਹੋਈਆਂ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਮਸ਼ਕੂਰ ਹੀ ਨਹੀਂ, ਇਹਨਾਂ ਦਾ ਧੰਨਵਾਦ ਹੀ ਨਹੀਂ ਕਰਦੇ। ਤੇ ਸਾਨੂੰ ਖੁਸ਼ੀ ਹੈ ਵੀ ਹਿੰਦੁਸਤਾਨ ਸਾਰਾ ਹੀ ਇਸ ਇਨਕਲਾਬ ਵੱਲ ਵੱਧ ਰਿਹਾ ਏਡੀ ਏਡੀ ਦੂਰ ਤੱਕ, ਤੇ ਬਹੁਤ ਖੁਸ਼ੀ ਹੈ ਸਾਡੇ ਬੱਚੇ ਅੱਜ ਜਿਹੜੇ ਇੰਨੇ ਇਸ ਗੱਲ ਤੋਂ ਅਵੇਅਰ ਨੇ, ਮਤਲਬ ਕਿ ਤੇ ਬਹੁਤ ਖੁਸ਼ੀ ਹੈ ਇਹਨਾਂ ਦੀ।
ਅ, ਇੱਕ ਚੀਜ਼ ਦੱਸਿਓ ਬਾਪੂ ਜੀ, ਅ, ਸੱਚ ਦੱਸਿਓ, ਮੈਂ ਉਹਨਾਂ ਤੋਂ ਵੀ ਸਵਾਲ ਪੁੱਛਿਆ ਕਿ ਅ, ਜਦੋਂ ਤੁਸੀਂ ਕਿਹਾ ਘਰੇ ਕਿ ਅਸੀਂ ਜਾਣਾ ਹੈ ਅੰਦੋਲਨ ਦੇ ਵਿੱਚ, ਤੁਹਾਡੇ ਮੰਮਾ ਪਾਪਾ ਨੇ ਰੋਕਿਆ ਨਹੀਂ? ਤੇ ਉਹਨਾਂ ਨੇ ਕਿਹਾ ਨਹੀਂ। ਤੁਸੀਂ ਵੀ ਇੱਕ ਪਿਤਾ ਹੋ, ਹਨਾ? ਹਮੇਸ਼ਾ ਜਦੋਂ ਅ, ਅ, ਧੀਆਂ ਕਹਿੰਦੀਆਂ ਨੇ ਕਿ ਅਸੀਂ ਇਸ ਥਾਂ ਤੇ ਜਾਣਾ, ਉਸ ਥਾਂ ਤੇ ਜਾਣਾ, ਹਮੇਸ਼ਾ ਥੋੜੀ ਬਹੁਤ ਚਿੰਤਾ ਘਰਦਿਆਂ ਨੂੰ ਹੁੰਦੀ ਹੈ, ਰੋਕ ਟੋਕ ਹੁੰਦੀ ਹੈ। ਸੋ ਇੱਥੇ ਆਉਣ ਦੇ ਲਈ ਮਾਪੇ ਰੋਕ ਹੀ ਨਹੀਂ ਰਹੇ।
ਇਹੀ ਤਾਂ ਹੈਰਾਨਗੀ ਦੀ ਗੱਲ ਆ ਵੀ ਪੇਰੈਂਟਸ ਨੂੰ ਕਿੰਨਾ ਜ਼ਿਆਦਾ ਇਸ, ਕਿਉਂਕਿ ਇਹ ਸੱਚਾ ਸੰਘਰਸ਼ ਹੈ। ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਸਭ ਦਾ ਇਕੱਲੇ ਇੱਕ ਥੋੜ੍ਹੇ ਜਿਹੇ ਮੁੱਠੀ ਭਰ ਲੋਕਾਂ ਨੇ ਸਾਰੇ ਹਿੰਦੁਸਤਾਨ ਨੂੰ ਇਹ ਵਕਤ 'ਚ ਪਾਇਆ ਹੋਇਆ। ਇਹ ਸਾਰਾ ਹਿੰਦੁਸਤਾਨ ਹੀ ਉਹਨਾਂ ਦੇ ਵਿਰੋਧ 'ਚ, ਉਹਨਾਂ ਦੇ ਦੁੱਖ 'ਚੋਂ ਇਕੱਠਾ ਹੋਇਆ ਇਹ। ਇਸ ਕਰਕੇ ਉਹ ਉਹ ਪੇਰੈਂਟਸ ਨੂੰ ਚਾਹੇ ਉਹ ਆਪਣੀਆਂ ਡਿਊਟੀਆਂ 'ਤੇ ਮੁਤੈਨਾਤ ਹੋਣਗੇ, ਪਰ ਉਹਨਾਂ ਨੇ ਆਪਣੇ ਬੱਚਿਆਂ ਨੂੰ, ਧੀਆਂ ਨੂੰ ਹੌਸਲਾ ਦਿੱਤਾ ਵੀ ਤੁਸੀਂ ਜਾ ਕੇ ਉਸ ਸੰਘਰਸ਼ ਦਾ ਦਿੱਲੀ ਦੇ ਵਿੱਚ ਜਾ ਕੇ ਹਿੱਸਾ ਬਣੋ। ਤੇ ਸ਼ਾਬਾਸ਼ ਉਹ ਪੇਰੈਂਟਸ ਦੇ ਜਿਨ੍ਹਾਂ ਨੇ ਆਪਦੇ ਬੱਚਿਆਂ ਨੂੰ ਇੰਨਾ ਹੌਸਲਾ ਦਿੱਤਾ ਹੈ।
ਜੀ ਬਿਲਕੁਲ। ਸੋ ਮਾਪਿਆਂ ਨੇ ਹੌਸਲਾ ਦਿੱਤਾ, ਇਸੇ ਦੇ ਕਰਕੇ ਜਿਹੜੇ ਹੌਸਲੇ ਨੇ ਇਸ ਅੰਦੋਲਨ ਦਾ ਹਿੱਸਾ ਬਣੇ ਨੇ। ਕਮਲ ਜੀ, ਕੁਝ ਹੋਰ ਕਹਿਣਾ ਹੈ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਅਸੀਂ ਇੰਟਰਵਿਊ ਤਾਂ ਬਹੁਤ ਕਰਦੇ ਹਾਂ, ਬਹੁਤ ਸਾਰਿਆਂ ਨਾਲ ਗੱਲਬਾਤ ਕਰਦੇ ਹਾਂ, ਪਰ ਚੰਦ ਸਵਾਲ ਪੁੱਛ ਕੇ ਜਿਹੜੇ ਨੇ ਅਸੀਂ ਉਹਨੂੰ ਵਾਈਂਡ ਅਪ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਇੱਥੇ ਲੱਗਦਾ ਹੈ ਕਿ ਸ਼ਾਇਦ ਅਸੀਂ ਹੋਰ ਗੱਲਬਾਤ ਕਰੀਏ, ਸੋ ਇਹ ਜਿਹੜੀ ਸਮਾਂ ਵਾ ਇਹ ਥੰਮੇ ਨਾ। ਸੋ ਮੈਂ ਪਹਿਲਾਂ ਆਪਣੀਆਂ ਉਹਨਾਂ ਹੋਰ ਬੱਚੀਆਂ ਨਾਲ ਗੱਲਬਾਤ ਕਰਨ ਤੋਂ ਸਾਡੇ ਨਾਲ ਸਾਡੇ ਸਭ ਤੋਂ ਵੱਡੇ ਅਸੀਂ ਗੱਲ ਕਰੀਏ ਕਿ ਜਿਹੜੇ ਸਾਨੂੰ ਰੋਜ਼ ਕਹਿੰਦੇ ਨੇ ਕਿ ਤੁਹਾਡੀ ਅੱਜ ਗੈਰ ਹਾਜ਼ਰੀ ਲੱਗ ਗਈ ਆ, ਤੁਸੀਂ ਅੱਜ ਇਸ ਲੰਗਰ ਦੇ ਵਿੱਚ ਨਹੀਂ ਆਏ। ਸੋ ਅਸੀਂ ਰੋਜ਼ ਲੰਗਰ ਵੀ ਇੱਥੋਂ ਛਕਦੇ ਹਾਂ, ਸੋ ਸੇਵਾ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹੂੰਗਾ ਕਿ ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ ਕਿ ਤੁਹਾਨੂੰ ਰੋਜ਼ ਨਵੀਆਂ ਰੂਹਾਂ ਦੇਖਣ ਨੂੰ ਮਿਲਦੀਆਂ ਨੇ, ਨਵੇਂ ਚਿਹਰੇ ਦੇਖਣ ਨੂੰ ਮਿਲਦੇ ਨੇ, ਤੇ ਕੱਲ੍ਹ ਪਰਸੋਂ ਤੁਸੀਂ ਮੇਰੀ ਮੈਨੂੰ ਖੁਦ ਕਿਹਾ ਸੀਗਾ ਵੀ ਇੱਕ ਇੰਟਰਵਿਊ ਕਰੋ ਕਿ ਇੱਕ ਸਾਡੇ ਦੇਸ਼ ਦੀ ਹਾਕੀ ਦੀ ਜਿਹੜੀ ਪਹਿਲੀ ਕੈਪਟਨ ਸੀਗੀ ਸੰਦੀਪ ਕੌਰ, ਉਹਨਾਂ ਨੇ ਜਦੋਂ ਆਪਣਾ ਜਿਹੜਾ ਮੈਡਲ ਵਾਪਸ ਕੀਤਾ ਸੀਗਾ ਰਾਸ਼ਟਰਪਤੀ ਜੀ ਨੂੰ, ਤੇ ਤੁਹਾਡਾ ਉਦੋਂ ਮਨ ਭਰ ਆਇਆ ਸੀਗਾ, ਤੇ ਤੁਸੀਂ ਮੈਨੂੰ ਕਿਹਾ ਕਿ ਇੱਥੇ ਖੜੇ ਨੇ, ਤੁਸੀਂ ਇੰਟਰਵਿਊ ਕਰੋ।
ਬਿਲਕੁਲ ਜੀ, ਹੁਣ ਵੀ ਭਰਨ ਡਿਆ ਬੱਚਿਆਂ ਨੂੰ ਦੇਖ ਕੇ।
ਸੋ ਅੱਜ ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ?
ਮੈਨੂੰ ਤਾਂ ਊਂ ਲੱਗਣ ਡਿਆ ਜੀ ਮੈਂ ਆਪਣੇ ਘਰ ਦੇ ਵਿੱਚ ਬੈਠਾ ਹੁੰਦਾ। ਹਾਂਜੀ, ਬੈਠੇ ਭਾਵੇਂ ਅਸੀਂ ਰੋਡ 'ਤੇ ਹਾਂ, ਘਰ ਤੋਂ ਵੱਧ ਲੱਗ ਰਿਹਾ। ਘਰ ਜਾਣ ਨੂੰ ਦਿਲ ਨਹੀਂ ਕਰ ਰਿਹਾ ਬਿਲਕੁਲ ਹੀ।
ਕਿਉਂਕਿ ਮੈਨੂੰ ਬਿਲਕੁਲ, ਕਿਉਂਕਿ ਤੁਸੀਂ ਮੈਨੂੰ ਦੱਸਿਆ ਕਿ ਮੇਰੇ ਬੱਚੇ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਤੇ ਮੈਂ ਇਕੱਲਾ ਹੀ ਇੱਥੇ ਹਾਂ।
ਜੀ ਬਿਲਕੁਲ ਜੀ। ਮੈਂ ਇਹ ਵੇਖੋ ਮੇਰੀ, ਇਹ ਵੀ ਮੇਰੀਆਂ ਬੱਚੀਆਂ ਲੱਗਣ ਡੀਆਂ ਜੀ, ਉਹ ਕਿੱਡੀਆਂ ਪਿਆਰੀਆਂ ਬੱਚੀਆਂ, ਚੋਲਾ ਪਾਇਆ।
ਸੋ ਤੁਹਾਨੂੰ ਅੱਜ ਇਉਂ ਲੱਗਦਾ ਕਿ ਤੁਹਾਡੇ ਬੱਚੇ ਬਾਹਰ ਨੇ?
ਮੈਨੂੰ ਇਹਨਾਂ ਵੇਖ ਵੇਖ ਕੇ ਬੜੀ ਇੰਨੀ ਖੁਸ਼ੀ ਹੁੰਦੀ ਹੈ ਕਿ ਮੇਰਾ ਉਬਾਲੇ ਆਉਣ ਡੇ ਆ ਵੀ ਮੇਰੇ ਬੱਚੇ ਵੀ ਇੱਦਾਂ ਦਾ ਚੋਲਾ ਪਾਉਣ।
ਸੋ ਵੱਡੀ ਗੱਲ ਹੈ ਕਿ ਦੇਖੋ ਕਿਤੇ ਨਾ ਕਿਤੇ ਗੱਲ ਕਰਦੇ ਆ ਉਹਨਾਂ ਦਾ ਮਨ ਵੀ ਭਰਿਆ। ਸੋ ਇਹ ਚੀਜ਼ ਹੈ ਕਿ ਦੇਖੋ ਅੱਜ ਉਹਨਾਂ ਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਕਿ ਮੈਂ ਇੱਥੇ ਇਕੱਲਾ ਆ, ਮੇਰੇ ਬੱਚੇ ਬਾਹਰ ਨੇ। ਸੋ ਮੈਂ ਆਪਣੀ ਸਭ ਤੋਂ ਛੋਟੀ ਭੈਣ ਨਾਲ ਗੱਲਬਾਤ ਕਰਨੀ ਚਾਹੂੰਗਾ ਕਿ ਬੱਚੇ ਤੁਸੀਂ, ਮੈਂ ਥੋੜ੍ਹਾ ਜਿਹਾ ਤੁਹਾ ਉਤਸੁਕ ਹਾਂ ਤੁਹਾਡੀ ਜ਼ਿੰਦਗੀ ਦੇ ਬਾਰੇ ਜਾਣਨ ਵਾਸਤੇ ਕਿ ਤੁਸੀਂ ਕਦੋਂ ਜਿਹੜਾ ਵਾ ਇਹ ਬਾਣਾ ਧਾਰਨ ਕੀਤਾ। ਸੋ ਕਿਉਂਕਿ ਇਹ ਚੀਜ਼ਾਂ ਸਾਡੇ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ, ਕਿਉਂਕਿ ਅੱਜ ਦੇਸ਼ ਦੇ ਵਿੱਚ ਕਿਤੇ ਨਾ ਕਿਤੇ ਨਿਗਾਰਤਾ ਵੱਧ ਰਹੀ ਹੈ ਤੇ ਅਸੀਂ ਇਸ ਬਾਣੇ ਨੂੰ ਧਾਰਨ ਕਰਨ ਲੱਗਿਆਂ ਸੌ ਵਾਰੀ ਸੋਚਦੇ ਹਾਂ, ਮਾਂ ਬਾਪ ਵੀ ਸੋਚਦੇ ਨੇ ਕਿ ਜੇ ਬੱਚੀਆਂ ਨੇ ਕਿਤੇ ਅੰਮ੍ਰਿਤ ਛਕਿਆ ਜਾਂ ਬਾਣਾ ਧਾਰਨ ਕੀਤਾ ਤੇ ਉਹਨਾਂ ਦੀ ਅਗਾਂਹ ਅਗਲੀ ਜ਼ਿੰਦਗੀ ਜਿਹੜੀ ਆ ਵਿਆਹੁਤਾ ਜ਼ਿੰਦਗੀ 'ਚ ਜਾਣ ਵਾਸਤੇ ਬਹੁਤ ਅੜਚਣਾ ਔਕੜਾਂ ਆਉਂਦੀਆਂ ਨੇ। ਸੋ ਤੁਸੀਂ ਕਦੋਂ ਬਾਣਾ ਧਾਰਨ ਕੀਤਾ ਤੇ ਮਤਲਬ ਤੁਹਾਨੂੰ ਉਸ ਟਾਈਮ ਕੀ ਮਹਿਸੂਸ ਹੋਇਆ ਜਦੋਂ ਤੁਸੀਂ ਇਹ ਬਾਣਾ ਧਾਰਨ ਕੀਤਾ? ਕਿਉਂਕਿ ਤੁਸੀਂ ਪੂਰਾ ਜਿਹੜਾ ਵਾ ਤੁਹਾਡੀ ਵੇਸ਼ਭੂਸ਼ਾ ਜਿਹੜੀ ਹੈਗੀ ਆ ਉਹ ਅਸੀਂ ਕਹਿ ਸਕਦੇ ਹਾਂ ਮਾਈ ਭਾਗੋ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਵੇਸ਼ਭੂਸ਼ਾ ਵੀ ਇਸੇ ਤਰ੍ਹਾਂ ਸੀਗਾ। ਸੋ ਜਲਾਓ ਜਿਹੜੇ ਸੀ ਨਜ਼ਰ ਆਉਂਦੇ ਸੀ ਤੇ ਕਿਤੇ ਨਾ ਕਿਤੇ ਅਸੀਂ ਉਹ ਤੁਹਾਡੀਆਂ ਇਹਨਾਂ ਚਿਹਰਿਆਂ ਦੇ ਵਿੱਚੋਂ, ਤੁਹਾਡੀਆਂ ਇਹਨਾਂ ਰੂਹਾਂ ਚੋਂ ਅਸੀਂ ਉਹਨਾਂ ਨੂੰ ਦੇਖਦੇ ਹਾਂ।
ਹਾਂਜੀ, ਮੈਨੂੰ ਹੋ ਗਏ ਤਿੰਨ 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 ਸਾਲ ਹੋ ਗਏ ਬਾਣਾ ਧਾਰੇ ਨੂੰ। ਉਹ ਤੋਂ ਪਹਿਲੋਂ ਪੰਜ ਸਾਲ ਹੋ ਗਏ ਮੈਂ ਦੁਮਾਲਾ ਸਜਾਉਂਦੀ ਹਾਂ। ਅਤੇ ਘਰਦਿਆਂ ਨੇ ਤਾਂ ਪਹਿ ਪਹਿਲਾਂ ਸਟਾਰਟਿੰਗ 'ਚ ਥੋੜ੍ਹਾ ਇੱਦਾਂ ਸੀ ਕਿ ਉਹਨਾਂ ਨੂੰ ਲੱਗਾ ਕਿ ਇਹ ਥੋੜ੍ਹਾ ਜਿਹਾ ਇੱਦਾਂ ਸਟਾਰਟਿੰਗ ਦਾ ਹੁੰਦਾ ਨਾ ਜਿਹੜਾ ਸ਼ੌਂਕ ਹੁੰਦਾ ਵਾ, ਉਹਨਾਂ ਲੱਗਿਆ ਕਿ ਇਹਨੂੰ ਸਿਰਫ ਸ਼ੌਂਕ ਚੜ੍ਹਿਆ ਵਾ ਅਤੇ ਫਿਰ ਹਟ ਜੂਗਾ ਥੋੜ੍ਹੇ ਟਾਈਮ ਬਾਅਦ, ਜਾਂ ਫਿਰ ਇੱਦਾਂ ਥੋੜ੍ਹੇ ਸੀ ਕਿ ਥੋੜ੍ਹਾ ਪੈਰਾਨੋਇਡ ਵੀ ਹੋ ਗਏ ਸੀ, ਜਾਂ ਫਿਰ ਇੰਨਾ ਵੀ ਨਹੀਂ ਪਰ ਥੋੜ੍ਹਾ ਜਿਹਾ ਸਟਾਰਟਿੰਗ 'ਚ ਥੋੜ੍ਹਾ ਹੋਇਆ ਸੀ। ਪਰ ਫਿਰ ਬਾਅਦ 'ਚ ਹੁਣ ਜਦੋਂ ਥੋੜ੍ਹਾ ਇੱਦਾਂ ਇਹ ਹੋ ਗਿਆ ਫੈਮਿਲੀਅਰ, ਨੂੰ ਬਹੁਤ ਖੁਸ਼ੀ ਹੁੰਦੀ ਆ, ਬਹੁਤ ਸਕੂਨ ਇੱਦਾਂ ਵਧੀਆ ਲੱਗਦਾ ਵੀ ਬੋਲੇ ਕਿ ਮਹਾਰਾਜ ਦੀ ਕਿਰਪਾ ਆ ਅਤੇ ਮਹਾਰਾਜ ਦੀ ਕਿਰਪਾ ਹੀ ਆ ਜੀ।
ਸੋ ਮੈਂ ਜਾਣਨਾ ਚਾਹੁੰਦਾ, ਤੁਸੀਂ ਦੇਖੋ ਨਾਰਮਲ ਜਦੋਂ ਅੰਮ੍ਰਿਤ ਛਕਦੇ ਹਾਂ ਤੇ ਅਸੀਂ ਛੋਟਾ ਸ੍ਰੀ ਸਾਹਿਬ ਪਾਉਂਦੇ ਹਾਂ, ਪਰ ਤੁਸੀਂ ਤਿੰਨ ਫੁੱਟ ਵਾਲਾ ਜਿਹੜਾ ਵਾ ਸ੍ਰੀ ਸਾਹਿਬ ਜਿਹੜਾ ਵਾ ਪਾਇਆ ਹੋਇਆ।
ਹਾਂਜੀ
ਸੋ ਤੁਹਾਨੂੰ ਮਤਲਬ ਸਵਾਲ ਵੀ ਕਰਦੇ ਹੋਣਗੇ ਤੁਹਾਡੇ ਦੋਸਤ ਮਿੱਤਰ ਕਿ ਤੁਸੀਂ ਛੋਟਾ ਸ੍ਰੀ ਸਾਹਿਬ ਪਾ ਸਕਦੇ ਤੁਸੀਂ, ਪਰ ਪੂਰਾ ਜਿਹੜਾ ਵਾ ਸ੍ਰੀ ਸਾਹਿਬ ਪਾਇਆ ਹੋਇਆ ਤੇ ਤੁਸੀਂ ਕਲੀਆਂ ਵਾਲਾ ਚੋਲਾ ਵੀ ਪਾਇਆ ਹੋਇਆ ਵਾ।
ਹਾਂਜੀ
ਸੋ ਪੂਰੀ ਉਸ ਵੇਸ਼ਭੂਸ਼ਾ ਦੇ ਵਿੱਚ ਹੋ ਤੁਸੀਂ।
ਹਾਂਜੀ ਹਾਂਜੀ।
ਸੋ ਇਹਨੂੰ ਧਾਰਨ ਕਰਨ ਲੱਗਿਆ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਪੇਸ਼ ਆਈ ਹੋਵੇ ਜਾਂ ਤੁਹਾਨੂੰ ਇਸ ਲਈ ਵੀ ਰੋਕਿਆ ਟੋਕਿਆ ਗਿਆ ਹੋਵੇ ਕਦੀ?
ਨਹੀਂ, ਪੂਨੇ ਤਾਂ ਇੱਦਾਂ ਇੰਨੀ ਕੁਛ ਮੈਂ ਇਹ ਨਹੀਂ ਹੋਈ, ਸਾਨੂੰ ਰੋਕ ਟੋਕ ਨਹੀਂ ਮਹਿਸੂਸ ਹੋਈ ਉੱਧਰ। ਨਾਲ ਸਾਨੂੰ ਇੱਕ ਕਾਰਡ ਵੀ ਵੰਡੇ ਆ ਜਿਹੜੇ ਕਿ ਸਾਨੂੰ ਕੌਂਸਟੀਟਿਊਸ਼ਨਲ ਰਾਈਟ ਹੈ ਸ਼ਸਤਰ ਕੈਰੀ ਕਰਨ ਦਾ। ਉਹਦੀ ਕਦੀ ਲੋੜ ਤਾਂ ਨਹੀਂ ਪਈ, ਫਿਰ ਫਿਰ ਵੀ ਸਾਨੂੰ ਉਹ ਰੱਖਣ ਨੂੰ ਦਿੱਤਾ ਵਾ। ਅਤੇ ਆਹੀ ਆ ਕਿ ਤਿਆਰ ਬਰ ਤਿਆਰ ਰਹੀਏ, ਸ਼ਸਤਰਾਂ ਨਾਲ ਪ੍ਰੇਮ ਵੀ ਬਹੁਤ ਆ, ਸ਼ਸਤਰ ਪੀਰ ਆ ਆਪਣੇ, ਸ਼ਸਤਰਾਂ ਨਾਲ ਪ੍ਰੇਮ ਬਹੁਤ ਆ ਤਾਂ ਫਿਰ ਸ਼ਸਤਰ ਰੱਖੀਦੇ ਆ।
ਸੋ ਬੜੀ ਖੁਸ਼ੀ ਦੀ ਗੱਲ ਆ ਦੇਖੋ ਕਿ ਉਹਨਾਂ ਨੇ ਇੱਕ ਚੀਜ਼, ਉਹਨਾਂ ਨੂੰ ਇੱਕ ਇੱਕ ਚੀਜ਼ ਦੇ ਬਾਰੇ ਪਤਾ ਹੈ, ਕਿਉਂਕਿ ਜਦੋਂ ਸ਼ਸਤਰ ਜਿਹੜਾ ਵਾ ਜਿਸ ਤਰੀਕੇ ਤਿੰਨ ਫੁੱਟ ਵਾਲਾ ਸ਼ਸਤਰ ਅਸੀਂ ਧਾਰਨ ਕਰਦੇ ਹਾਂ ਤੇ ਉਹਦੇ ਲਈ ਸਾਨੂੰ ਇੱਕ ਲਾਇਸੈਂਸ ਦੀ ਜਾਂ ਉਹਨਾਂ ਚੀਜ਼ਾਂ ਦੀ ਵੀ ਜ਼ਰੂਰਤ ਹੁੰਦੀ ਆ। ਪਰ ਖੁਸ਼ੀ ਹੋਈ ਤਾਂ ਮੇਰੇ ਖਿਆਲ ਨਾਲ ਮੈਂ ਜਦੋਂ ਗੱਲਬਾਤ ਕਰ ਰਿਹਾ ਸੀ ਤੇ ਤਿੰਨੋਂ ਭੈਣਾਂ ਆਪਸ 'ਚ ਕੁਝ ਡਿਸਕਸ ਕਰ ਰਹੀਆਂ ਸੀਗੀਆਂ ਤੇ ਕੁਝ ਕਹਿਣਾ ਚਾਹੁੰਦੀਆਂ ਸੀ, ਤਾਂ ਮੈਂ ਇਹਨਾਂ ਦੀ ਕਜ਼ਨ ਸਿਸਟਰ ਜਿਹੜੀ ਹੈ ਉਹਨੂੰ ਪੁੱਛਣਾ ਚਾਹਾਂਗਾ ਕਿ ਉਹ ਕੁਝ ਆਪਣੇ ਮਨ ਦੇ ਉਬਾਲ ਜਾਂ ਕੁਝ ਗੱਲਾਂ ਕਹਿਣੀ ਚਾਹੁੰਦੀ।
ਮੈਂ ਆਪਣੀ ਸਿਸਟਰ ਨਾਲ ਇਹ ਡਿਸਕਸ ਕਰ ਰਹੀ ਸੀ ਕਿ ਮੈਂ ਬੰਬੇ ਤੋਂ ਹੈਗੀ ਹਾਂ ਅਤੇ ਸਾਡੇ ਬੰਬੇ 'ਤੇ ਵੀ ਇੱਕ ਕਿਸਾਨ ਵੱਡਾ ਮੋਰਚਾ ਕੱਢਿਆ ਸੀਗਾ ਉੱਥੇ ਵਾ ਵਾਸ਼ੀ ਸਾਈਡ 'ਤੇ, ਨਿਊ ਬੰਬੇ 'ਤੇ। ਇਹ ਮੈਂ ਆਪਣੀ ਸਿਸਟਰ ਨਾਲ ਡਿਸਕਸ ਕਰ ਰਹੀ ਸੀ।
ਸੋ ਦੇਖੋ ਕਿਤੇ ਨਾ ਕਿਤੇ ਸਾਨੂੰ ਇਹ ਪਤਾ ਲੱਗ ਗਿਆ ਵੀ ਇਹ ਬੱਚੀਆਂ ਨੇ ਜਦੋਂ ਮਹਾਰਾਸ਼ਟਰ ਤੋਂ ਆ ਕੇ ਇੱਥੇ ਸ਼ਮੂਲੀਅਤ ਕੀਤੀ ਤੇ ਅਸੀਂ ਕਹਿ ਸਕਦੇ ਵੀ ਮਹਾਰਾਸ਼ਟਰ ਵੀ ਪਿੱਛੇ ਨਹੀਂ, ਤੇ ਮਹਾਰਾਸ਼ਟਰ ਦੇ ਕਿਸਾਨ ਜਿਹੜੇ ਨੇ ਉਹ ਰੈਲੀਆਂ ਕੱਢ ਰਹੇ ਨੇ ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ। ਤਾਂ ਅਸੀਂ ਇਹ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਕਿ ਸਰਕਾਰ ਦੇ ਮੂੰਹ ਤੇ ਇਹ ਸਿੱਧੀ ਇੱਕ ਉਹ ਚਪੇੜ ਹੈ ਕਿ ਜਿੱਥੇ ਉਹ ਕਹਿੰਦੇ ਸੀ ਵੀ ਇਹ ਅੰਦੋਲਨ ਸਿਰਫ ਤਾਂ ਸਿਰਫ ਪੰਜਾਬੀਆਂ ਦਾ ਹੈ। ਸੋ ਹੁਣ ਮੇਰੇ ਖਿਆਲ ਨਾਲ ਦੇਸ਼ ਦਾ ਕੋਈ ਕੋਨਾ ਨਹੀਂ, ਕੋਈ ਐਸਾ ਰਾਜ ਨਹੀਂ ਰਹਿ ਗਿਆ ਜਿਹਨੇ ਇਹਦੇ ਵਿੱਚ ਆਪਣੀ ਸ਼ਮੂਲੀਅਤ ਨਹੀਂ ਕੀਤੀ। ਸੋ ਜੁੜੇ ਰਹੋ NATION POST ਨਾਲ, ਅਸੀਂ ਇਸ ਤਰ੍ਹਾਂ ਦੀਆਂ ਰੱਬ ਵਰਗੀਆਂ ਹੋਰ ਰੂਹਾਂ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਰਹਾਂਗੇ।